ਲਾਂਗੇ ਕੁਛ ਉਹ ਵਰਗ ਦੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਵੀਡੀਓ ਦੇ ਐਂਡ ਤੱਕ ਦੇਖਿਓ, ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜੇ ਸੂਇਆ ਸਵਾਇਆ ਨਾ ਕਰਦਾ ਤਾਂ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਓ, ਜੇ ਗੱਭਣਾ ਚੰਗੀ ਤਰ੍ਹਾਂ ਚੈੱਕ ਪਾਸ ਕਰਕੇ ਆਪਦਾ ਲਿਜਾਓ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਦੋਵਾਂ ਵਹਿੜਾਂ ਬਾਰੇ। ਸਤਿ ਸ਼੍ਰੀ ਅਕਾਲ, ਨਾਮ ਦੱਸ ਦੇ ਜੀ।
ਸਤਿ ਸ੍ਰੀ ਅਕਾਲ ਬਾਈ। ਨਾਮ ਆ ਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਠੀਕ ਹੈ ਜੀ। ਜਿੱਧਰ ਮਰਜ਼ੀ ਸ਼ੁਰੂ ਕਰ ਲਾ, ਵਹਿੜ ਤੋਂ ਹੀ, ਕਿਹੜੀ ਤੋਂ ਕਰਨਾ ਵਾ?
ਉਧਰ ਨੂੰ ਕਰ ਲੈਂਦੇ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਕੀ ਡਿਟੇਲ ਹੈ ਵਹਿੜ ਦੀ?
ਇਹ ਬਈ ਯਾਰ ਦੂਜਾ ਜਾਂ ਤੀਜਾ ਸੂਆ ਸੂਈ ਵੀ ਹੋਣੀ ਆ।
ਠੀਕ ਹੈ ਜੀ।
ਤੇ ਇੱਕ ਦਿਨ ਇਹ ਮੇਰੇ ਕੋਲੇ ਪੱਠੇ ਨਹੀਂ ਚੱਕੇ ਗਏ ਚਾਰ।
ਠੀਕ ਹੈ ਜੀ।
ਇਹ ਆਈ ਆ ਉਹ ਜੇ ਘਰੋਂ ਤੂੜੀ ਖਾਂਦੀ।
ਠੀਕ ਹੈ ਜੀ।
ਹਾਂ ਵੀ ਚਾਰ ਬਹੁਤ ਘੱਟ ਖਾਂਦੀ ਆ।
ਠੀਕ ਹੈ ਜੀ।
ਦੁੱਧ ਸੀਗਾ 5 ਕਿਲੋ, ਹੁਣ ਇਹਦੇ ਥਾਂ ਬਾਈ 3.5 ਕਿਲੋ ਦੁੱਧ ਰਹਿ ਗਿਆ, ਘਟ ਗਈ ਬਾਈ।
ਠੀਕ ਹੈ ਜੀ। ਠੀਕ ਹੈ ਜੀ, ਘਟ ਗਈ। ਠੀਕ ਆ।
ਹਾਂ, ਇਹ ਉਹਦਾ ਆਟਾ ਉਟਾ ਪਾ ਕੇ ਚੋ ਲੈਂਦੇ, ਮੈਂ ਕਾਰਗਿਲ ਪਾਉਣਾ, ਉਹ ਵੀ ਨਹੀਂ ਹਜੇ ਖਾਂਦੀ, ਵੀ ਖੁਸ਼ ਹੋ ਕੇ ਨਹੀਂ ਖਾਂਦੀ ਗੀ ਤੇ।
ਠੀਕ ਆ।
ਹਾਂਜੀ ਬਾਈ।
ਉਹ ਪੱਠੇ ਇਕੱਲੇ ਖਾਈ ਜਾਂਦੀ ਆ।
ਹਾਂ, ਪੱਠੇ ਖਾਈ ਜਾਂਦੀ, ਉਹਦਾ ਆਟਾ ਉਟਾ ਪਾ ਕੇ।
ਤੋਰ।
ਤੇ ਮਗਰ ਇਹਦੇ ਉਹ ਵੱਛੀ ਬਾਈ ਡੱਬੀ।
ਠੀਕ ਹੈ ਜੀ।
ਹਾਂਜੀ,
ਤੋਰ ਲਈ ਮਾੜਾ ਜਿਹਾ। ਲਓ ਵੀ ਦੋਸਤੋ, ਬਾਈ ਦੇ ਮੈਂ 5 ਕਿਲੋ ਚੋ ਕੇ ਲਿਆਇਆ ਸੀਗਾ, ਪਰ ਮੇਰੇ ਘਰ ਦਾ ਓਪਰਾ ਕਰਕੇ ਤਾਂ 3.5 ਕਿਲੋ ਸਾਰੇ ਦੋ ਟਾਈਮ ਦੀ ਚੋ ਲੈਣਾ ਵਾ। ਦੁੱਧ ਚੋਣਾ ਤੁਸੀਂ ਆ ਕੇ ਆ, ਤੁਸੀਂ ਸੁਣ ਹੀ ਲਿਆ ਬਾਈ ਦੇ ਮੂੰਹੋਂ ਵੀ ਦੁੱਧ 3.5 ਕਿਲੋ ਆ ਦੋਵਾਂ ਟਾਈਮਾਂ ਦਾ, ਕੋਈ ਇੱਕ ਟਾਈਮ ਦਾ ਨਹੀਂਗਾ। ਕੱਦ ਕਾਠ ਚੰਗਾ ਵਾ, ਠੀਕ ਆ ਵਾ। ਬੈਠਕਦਾਰ ਵਹਿੜ ਆ ਗਈ, ਮਗਰ ਇਹਦੇ ਵੱਛੀ ਆ ਗਈ। ਐਚ ਨਸਲ ਦੀ ਬਹੁਤ ਵੱਛੀ, ਬਹੁਤ ਚੰਗੀ ਮਗਰ ਪਿਆਰੀ ਹੈਗੀ। ਆਪਦੀ ਮਾਂ ਦੇ ਮੁੱਲ ਦੀ ਵੀ ਵੱਛੀ ਹੈ ਮੇਰੇ ਹਿਸਾਬ ਨਾਲ, ਜਿੰਨੇ ਦੀ ਮਾਂ ਉਹਨੇ ਦੀ ਵੀ ਵੱਛੀ ਇਹਦੀ। ਥਣ ਹਵਾਨਾ ਬਹੁਤ ਸੋਹਣਾ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਣ ਆ।
ਬਿਨਾਂ ਨਿਆਣੇ ਤੋਂ ਚੋਨੇ ਆ ਬਈ ਆਪਾਂ ਇਹਨੂੰ।
ਠੀਕ ਆ, ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਮਿਲਦੀ ਹੈਗੀ। ਜੇ ਕੋਈ ਵੀਰ ਦੇ ਪੱਠੇ ਚੰਗੇ ਚੱਕ ਲੈ ਜਾ ਕੇ ਘਰੇ ਤਾਂ ਵੱਧ ਵੀ ਜਾਊਗੀ, ਨਹੀਂ ਨਾ ਤੁਸੀਂ ਦੋ ਟਾਈਮ ਦਾ ਚੋ ਲੈਣਾ। ਉਹ 3.5 ਕਿੱਲੋ ਆ ਥੱਲੇ ਕੰਡੇ ਵਾਲਾ।
ਇਹਨੇ ਤੂੜੀ ਹਰੇ ਜੇ ਭਾਲਦੀ ਆ, ਉਹ ਹਰੇ ਹੈ ਨਹੀਂ ਮੇਰੇ ਕੋਲੇ।
ਅੱਛਾ ਜੀ, ਠੀਕ ਹੈ।
ਹਾਂਜੀ, ਚਾਰ ਹੀ ਆਪਣੇ ਕੋਲੇ।
ਮੁੱਲ ਇਹਦਾ ਬਾਈ?
ਮੁੱਲ ਬਈ ਸਣੇ ਵੱਛੀ ਆਪਾਂ 7000 ਰੁਪਏ ਦੀ ਦੇ ਦਿਆਂਗੇ ਬਾਈ, ਇਹਦੇ ਵਿੱਚੋਂ ਛੋੜ ਹੀ ਹੋਣੀ 100 ਰੁਪਈਆ।
ਠੀਕ ਹੈ ਜੀ। ਠੀਕ ਆ। ਲਓ ਦੋਸਤੋ, ਜਾਇਜ਼ ਜਿਹਾ ਮੁੱਲ ਆ 7000 ਰੁਪਈਆ। ਜੇ ਆਪਾਂ ਸੋਚੀਏ ਤਾਂ 5000 ਦਾ ਮਗਰ ਵੱਛੀ ਹੋਈ ਆ, ਪੂਰੀ ਪਲੀ ਪਲਾਈ ਵੱਛੀ ਮਿਲ ਜਾ ਤੁਹਾਨੂੰ ਅੱਜ। ਹੋਰ 4 ਮਹੀਨੇ ਦੀ ਚੰਗੀ ਸੇਵਾ ਸੰਭਾਲ ਗੌਰ ਕਰ ਲਈ ਵੱਛੀ ਦੀ। ਦੋ ਬੁਰੀਆਂ ਨੂੰ ਕਰ ਗੱਲ ਦੀਆਂ, ਚਾਰ ਤਕਾਂ ਫੀਡ ਦੀਆਂ, ਗਰੋਵਰ ਦੀਆਂ, ਤਾਂ ਵੱਛੀ ਨੇ ਸਿਆਲ ਸਿਆਲ ਦੀ ਵੱਛੀ ਨੇ ਤਿਆਰ ਹੋਇਆ ਹੋਣਾ ਵਾ। ਅੱਜ ਦਾ ਮੁੱਲ ਸਿਰਫ 7000 ਰੁਪਏ ਸਣੇ ਵੱਛੀ ਹੈ ਜੀ। 2 ਨੰਬਰ ਤੇ ਬਾਈ
ਇਹ ਬਈ ਤੀਜੇ ਸੂਏ ਵਾਸਤੇ ਗੱਭਣ 2.5 ਮਹੀਨਿਆਂ ਦੀ।
ਚੈੱਕ ਪਾਸ ਆ ਬਾਈ?
ਹਾਂਜੀ ਬਈ, ਚੈੱਕ ਪਾਸ ਆ।
ਠੀਕ ਆ।
6 ਕਿਲੋ ਦੁੱਧ ਆ ਕੰਡਿਆਂ ਵਾਲਾ।
ਕੰਡੇ ਵਾਲਾ?
ਇਹਦਾ ਨਾ ਇੱਕ ਥਾਂ 'ਚ ਹੁਣ ਦੁੱਧ ਨਹੀਂ ਆਉਂਦਾਗਾ ਇਹ।
ਠੀਕ ਆ ਜੀ। ਠੀਕ ਆ। ਮੂਹਰਲੇ ਚ?
ਹਾਂਜੀ ਬਈ, ਇਹ ਪਹਿਲੇ ਸੂਏ ਤੋਂ ਹੀ ਇਹ 2 ਮਹੀਨੇ ਚੱਲਦਾ, ਫੇਰ ਖੜ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
2 ਮਹੀਨੇ ਜਿਹਨੇ ਤਿਆਰ ਕਰਕੇ ਗਾਂ ਵੇਚਣੀ ਆ, ਪਤਾ ਹੀ ਨਹੀਂ ਲੱਗਣਾ ਵੀ ਥਣ 'ਚ ਪ੍ਰੋਬਲਮ ਹੈਗੀ ਜਾਂ ਨਹੀਂ।
ਠੀਕ ਹੈ ਜੀ।
2 ਮਹੀਨੇ ਵਧੀਆ ਚੱਲਦਾ, ਫੇਰ ਖੜ ਜਾਂਦਾ।
ਠੀਕ ਹੈ ਜੀ। ਇਹ ਆਪਣੇ ਘਰ ਦੀ ਕੋਈ ਆ?
ਹਾਂਜੀ, ਇਹ ਘਰ ਦੀ ਹੈ ਬਈ ਆਪਣੀ।
ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਵੱਛਾ ਮੂਹਰੇ ਬੰਨਣਾ ਪੈਂਦਾ, ਮਾੜਾ ਮੂੰਹ ਲਵਾਉਣਾ ਪੈਂਦਾ ਥਣਾਂ ਨੂੰ।
ਠੀਕ ਹੈ ਜੀ।
ਹਾਂਜੀ ਬਾਈ।
ਕੱਢ ਲਈ ਬਾਹਰ ਨੂੰ।
ਲਓ ਵੀ ਦੋਸਤੋ, ਬਾਈ ਦੇ ਘਰ ਦੀ ਕੋਈ ਵਹਿੜ ਆ ਇਹ। ਬਾਈ ਦੱਸਦਾ ਵਾ ਵੀ ਜਿਹੜਾ ਬਹਿਣੀ ਵਾਲਾ ਮੂਹਰਲਾ ਥਣ ਆ ਵੀ ਉਹਦੇ ਤੋਂ ਇਹ ਤਿੱਲ ਹੀ ਮੰਨ ਲਓ ਤੁਸੀਂ, ਜਦੋਂ ਸੱਜਰ ਸੂਣ ਵਾਲੀ ਹੁੰਦੀ ਆ, ਸੂੰਦੀ ਆ, ਉਦੋਂ 2 ਮਹੀਨੇ ਥਣ ਚੱਲਦਾ ਵਾ, ਮੁੜ ਕੇ ਇਹ ਬੰਦ ਹੋ ਜਾਂਦਾ ਵਾ। ਸਿੰਗ ਤੁਸੀਂ ਦੇਖ ਸਕਦੇ ਹੋ ਜੀ, ਸਿੰਗ ਹੈਗੇ ਆਗੇ। ਥਣਾਂ ਸਾਹਿਬ ਬਹੁਤ ਚੰਗਾ ਥਿੱਚੋ ਆ ਜਿਹੜਾ ਮੱਝਾਂ ਵਾਲਾ ਥਣ ਆ। ਤਿੰਨ ਥਣ ਜਮਾ ਓਕੇ ਆ ਬਾਈ?
ਮੈਂ ਨਾ ਜਮਾਂ ਹੀ ਓਕੇ ਆ ਬਾਈ ਤਿੰਨ ਦਾ।
ਤਿੰਨ ਥਣ ਬਾਈ ਜਮਾ ਓਕੇ ਆਗੇ। ਦੁੱਧ ਦਾ ਕੰਡੇ ਵਾਲਾ 6 ਕਿਲੋ ਆ, ਢਾਈਆਂ ਮਹੀਨੇ ਦੀ ਚੈੱਕ ਪਾਸ ਆ ਗਈ। ਮਗਰ ਇਹਦੇ ਆ ਵੱਛਾ ਵਾ ਬਾਈ ਦਾ, ਵੱਛਾ ਮੂੰਹ ਲਵਾਉਣਾ ਪੈਂਦਾ ਮਾੜਾ ਜਿਹਾ ਤੇ ਮੂਹਰੇ ਬੰਨ੍ਹਣਾ ਪੈਂਦਾ ਵਾ। ਜਿਹੜੀਆਂ ਗੱਲਾਂ ਤੁਹਾਨੂੰ ਦੱਸਤੀਆਂ ਬਾਈ ਨੇ, ਉਹ ਤੁਸੀਂ ਗੱਲਾਂ ਧਿਆਨ ਨਾਲ ਸੁਣ ਕੇ ਫੇਰ ਸੌਦਾ ਕਰਨਾ ਵਾ। ਕੱਲ੍ਹ ਨੂੰ ਕੋਈ ਗੱਲਬਾਤ ਨਹੀਂ ਕਰਨੀ ਵੀ ਅੱਜ ਆਏ ਆ ਤੇ ਇਉਂ ਆ। ਤੁਸੀਂ ਬਾਈ ਦੇ ਘਰੇ ਦੋ ਟਾਈਮ ਤੇ ਭਲਾ ਚਾਰ ਟਾਈਮ ਤੇ ਚੋ ਕੇ ਲਿਜਾ ਸਕਦੇ ਹੋ। ਤੇ ਇੱਕ ਮੇਰੇ ਵੱਲੋਂ ਤੇ ਬਾਈ ਵੱਲੋਂ ਬੇਨਤੀ, ਡਾਕਟਰ ਤੋਂ ਜ਼ਿਆਦਾ ਨਾ ਲਈ ਆਇਓ ਇੱਥੇ, ਤੁਸੀਂ ਇਹਦੀ ਚੈੱਕ ਪਾਸ ਕਰਾ ਕੇ ਟੀਕਾ ਲਵਾ ਕੇ ਲੈ ਕੇ ਜਾਇਓ। ਕੱਲ੍ਹ ਨੂੰ ਤੁਹਾਡੇ ਘਰ ਦੀ ਕੋਈ ਗਾਰੰਟੀ ਨਹੀਂ ਗੀ। ਤੇ ਮੈਂ ਵੀ ਬੇਨਤੀ ਕਰਦਾ ਵਾਂ ਬਾਈ ਵੀ ਆਪਦੀ ਚੈੱਕ ਪਾਸ ਕਰਾ ਕੇ ਜ਼ਰੂਰ ਲੈ ਆਇਆ ਕਰੋ ਜਿੱਥੋਂ ਵੀ ਪਸ਼ੂ ਲੈਂਦੇ ਤੁਸੀਂ। ਕਿਸੇ ਵੀ ਵੀਡੀਓ ਤੋਂ ਪਸ਼ੂ ਲੈਂਦੇ ਆ ਜਾਂ ਕਿਸੇ ਦੇ ਘਰੋਂ ਲੈਂਦੇ ਆ, ਕਿ ਆਪਦੀ ਚੈੱਕ ਪਾਸ ਜ਼ਰੂਰ ਕਰਾਓ। ਮੁੱਲ ਇਹਦਾ ਬਾਈ?
ਇਹਦੇ 13,000 ਰੁਪਈਆ ਬਾਈ।
ਵਿੱਚੋਂ ਕੀ ਮਾਣ ਤਾਣ?
ਬਾਅਦ ਵਿੱਚੋਂ ਇਹਦੇ 500 ਰੁਪਈਆ ਮਾਣ ਹੋਣਾ, 12.5 ਦੀ ਗਾਂ ਦੇਵਾਂਗੇ ਆਪਾਂ।
ਲਓ ਦੋਸਤੋ, ਬਾਈ ਦਾ ਮੁੱਲ 13,000, 12,500 ਦੀ ਹਾਂ ਨਾ, 500 ਛੋੜ ਹੀ ਸਮਝ ਲਓ ਜਾਂ ਮਾਨਤਾਨ ਸਮਝ ਲਓ। ਮਗਰ ਇਹਦੇ ਵੱਛਾ ਵਾ, ਉਹ ਵੱਛਾ ਖੜਾ ਵਾ, ਇੱਕ ਨੰਬਰ ਵੱਛੀ ਹੈਗੀ। ਦੋਵਾਂ ਨਾਲ ਕੋਈ ਨਗ ਪਸੰਦ ਬਾਈ ਨਾਲ ਕਨੈਕਟ ਕਰ ਲੈਣਾ ਵਾ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।